ਤਾਂ ਆਹ ਜੋ ਨੌਜਵਾਨ ਖੜ੍ਹੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਨੇ ਡੇਰਾ ਬਾਬਾ ਨਾਨਕ ਤੋਂ। ਤਾਂ ਉੱਥੋਂ ਉਹਨਾਂ ਨੇ ਜੋ ਵੀ ਲੋਕ ਸੇਵਾ ਲੈ ਕੇ ਜਾ ਰਹੇ ਹੈ, ਰਾਸ਼ਨ ਲੈ ਕੇ ਜਾ ਰਹੇ ਹੈ, ਉਹਨਾਂ ਨੂੰ ਇੱਕ ਅਪੀਲ ਕੀਤੀ ਹੈ। ਕਈ ਗੱਲਾਂ ਨੇ ਜਿਹੜੀਆਂ ਦੱਸੀਆਂ ਨੇ, ਜਿਹੜੀਆਂ ਧਿਆਨ ਦੇਣ ਯੋਗ ਨੇ। ਪਹਿਲੀ ਗੱਲ ਇਹਨਾਂ ਵੀਰਾਂ ਨੇ ਇਹ ਰੱਖੀ ਹੈ ਕਿ ਜੋ ਵੀ ਭਰਾ ਸੇਵਾ ਲੈ ਕੇ ਆ ਰਹੇ ਨੇ, ਕੋਈ ਰਾਸ਼ਨ ਲੈ ਕੇ ਆ ਰਹੇ ਹੈ, ਚਾਹੇ ਉਹ ਡੰਗਰਾਂ ਦਾ ਚਾਰਾ ਹੈ, ਚਾਹੇ ਇਨਸਾਨਾਂ ਵਾਸਤੇ ਖਾਣ ਪੀਣ ਹੈ, ਜੋ ਵੀ ਲੋੜੀਂਦਾ ਸਮਾਨ ਹੈ, ਉਹ ਮੇਨ ਰੋਡ ਤੇ ਜਿਹੜਾ ਉਹ ਲੈ ਕੇ ਆ ਰਹੇ ਹੈ, ਕਿਉਂਕਿ ਬਾਹਰੋਂ ਦੂਰੋਂ ਦੂਰੋਂ ਬੰਦੇ ਆਉਂਦੇ ਹੈ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਕਿੱਥੇ ਕਿੰਨਾ ਰਾਸ਼ਨ ਜਿਹੜਾ ਚਾਹੀਦਾ ਹੈ। ਇਸ ਕਰਕੇ ਉਹ ਮੇਨ ਰੋਡ ਤੇ ਹੀ ਸਾਰਾ ਰਾਸ਼ਨ ਹੈ ਜਿਹੜਾ ਉਹ ਵੰਡ ਦਿੰਦੇ ਹੈ। ਤੇ ਜਿਹਦੇ ਕਰਕੇ ਜੋ ਅੰਦਰ ਲਿੰਕ ਸੜਕਾਂ ਜਾਂਦੀਆਂ ਨੇ ਮੇਨ ਰੋਡ ਤੋਂ ਪਿੰਡਾਂ ਦੇ ਵਿੱਚ, ਲੋਕ ਉੱਥੇ ਜਿਉਂ ਦੇ ਤਿਉਂ ਬੈਠੇ ਹੈ। ਸ਼ਾਤਰ ਲੋਕ ਨੇ ਜਿਹੜੇ, ਉਹ ਜ਼ਿਆਦਾਤਰ ਸੜਕਾਂ ਤੇ ਆ ਕੇ ਹੁਣ ਜਿਹੜੀ ਉਹ ਲੁੱਟ ਕਰਨ ਲੱਗ ਗਏ। ਉਹ ਰੱਜ ਗਏ, ਉਹਨਾਂ ਨੇ ਰਾਸ਼ਨ ਜਿਹੜਾ ਹੱਦੋਂ ਵੱਧ ਇਕੱਠਾ ਕਰ ਲਿਆ, ਜਿਹਤੋਂ ਬਾਅਦ ਉਹ ਰਾਸ਼ਨ ਵੇਚਣ ਲੱਗ ਗਏ। ਇਹ ਵੀਰ ਨੇ ਇਹ ਵੀ ਦੱਸਿਆ ਕਿ 500 ਬੋਰੀ ਦਾ ਟਰੱਕ ਭਰ ਕੇ ਜਿਹੜਾ ਉਹ ਫੀਡ ਦਾ ਆਇਆ ਸੀ, ਜਿਹਦੇ ਵਿੱਚੋਂ 50 ਬੋਰੀਆਂ ਹੀ ਲੋੜਵੰਦਾਂ ਤੱਕ ਗਈਆਂ ਤੇ 450 ਜਿਹੜੀ ਬੋਰੀਆਂ ਨੇ ਉਹ ਕਿਸੇ ਚਾਤਰ ਲੋਕ ਨੇ ਆਪਦੇ ਘਰੇ ਲਹਾ ਲਈਆਂ ਤੇ ਬਾਅਦ ਦੇ ਵਿੱਚ ਵੇਚਣ ਲੱਗ ਗਿਆ। ਤਾਂ ਇਹ ਵੀਰ ਨੇ ਇਹ ਗੱਲ ਵੀ ਅਗਲੀ ਕਹੀ ਹੈ ਕਿ ਭਾਈ ਜਿਹੜੇ ਗਰੀਬ ਲੋਕ ਨੇ ਉਹ ਪਿੰਡਾਂ ਦੇ ਵਿੱਚ ਫਸੇ ਬੈਠੇ ਆ, ਚਤਰ ਲੋਕ ਬਾਹਰ ਆ ਗਏ, ਹੁਣ ਉਹ ਸਕੀਮਾਂ ਲਾਉਣ ਲੱਗ ਗਏ। ਇਸ ਕਰਕੇ ਕਾਹਲੀ ਨਾ ਕਰੋ, ਲੋੜ ਹੈ ਜਿਹੜੀ ਹੋ ਸਕਦਾ ਵੀ ਮਹੀਨੇ ਤੱਕ ਲੋਕਾਂ ਦੀ ਪਵੇ, ਰਾਸ਼ਨ ਪਾਣੀ ਦੀ ਪਵੇ, ਕਿਉਂਕਿ ਪਾਣੀ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੈ। ਲਿੰਕ ਸੜਕਾਂ ਤੇ ਪਾਣੀ ਜ਼ਿਆਦਾ ਹੋਣ ਕਰਕੇ ਉੱਥੇ ਸਮਾਨ ਉਹ ਲਹਾ ਨਹੀਂ ਸਕਦੇ, ਉਹਨਾਂ ਦੀ ਵੀ ਜਿਹੜੀ ਮਜਬੂਰੀ ਬਣ ਗਈ। ਤਾਂ ਇਸ ਕਰਕੇ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਜਿਹੜਾ ਸਾਰਾ ਲੋੜੀਂਦਾ ਸਮਾਨ ਹੈ ਉਹ ਇੱਕੋ ਹੀ ਥਾਂ ਤੇ ਜਿਹੜਾ ਨਾ ਦੇਣ। ਜੇ ਤੁਹਾਡੀ ਕੋਈ ਰਿਸ਼ਤੇਦਾਰੀ ਹੈ, ਜੇ ਤੁਹਾਡਾ ਕੋਈ ਦੋਸਤ ਮਿੱਤਰ ਹੈ, ਪਹਿਲਾਂ ਉਸ ਨੂੰ ਫੋਨ ਕਰੋ, ਜਿਹੜੇ ਇਲਾਕੇ ਤੁਸੀਂ ਰਾਸ਼ਨ ਲੈ ਕੇ ਜਾਣਾ ਹੈ, ਉਹ ਤੋਂ ਪਤਾ ਕਰੋ ਕਿੱਥੇ ਕਿੰਨਾ ਰਾਸ਼ਨ ਜਿਹੜਾ ਚਾਹੀਦਾ ਹੈ, ਫੇਰ ਹੈ ਜਿਹੜਾ ਤੁਸੀਂ ਉਹ ਰਾਸ਼ਨ ਆਪਣਾ ਵੰਡੋ। ਇਸ ਤੋਂ ਬਾਅਦ ਉਸ ਵੀਰ ਨੇ ਇਹ ਵੀ ਕਿਹਾ ਕਿ ਹੌਲੀ ਹੌਲੀ ਆਓ, ਲੰਬਾ ਸਮਾਂ ਲੋਕਾਂ ਦੀ ਮਦਦ ਦੀ ਉਹਨਾਂ ਲੋਕਾਂ ਨੂੰ ਜਿਹੜੀ ਲੋੜ ਪਊਗੀ। ਇੱਕਦਮ ਕਾਹਲੀ ਨਾ ਕਰੋ, ਇੱਕਦਮ ਹੀ ਜਿਹੜਾ ਸਭ ਕੁਝ ਇਕੱਠਾ ਹੋ ਜਾਂਦਾ ਹੈ, ਬਾਅਦ ਦੇ ਵਿੱਚ ਲੋੜ ਪੈਂਦੀ ਹੈ, ਉਦੋਂ ਲੋਕ ਹੈ ਜਿਹੜੇ ਉਹ ਜਾਣੋਂ ਹਟ ਜਾਂਦੇ ਆ। ਇਸ ਕਰਕੇ ਇਸ ਵੀਰ ਨੇ ਸੁਨੇਹਾ ਦਿੱਤਾ ਹੈ, ਤੁਸੀਂ ਵੀ ਇਸ ਜਾਣਕਾਰੀ ਨੂੰ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਇਹਨਾਂ ਹੜ੍ਹ ਪੀੜਤ ਲੋਕਾਂ ਲਈ ਰਾਸ਼ਨ ਲੈ ਕੇ ਜਿਹੜਾ ਉਹ ਜਾ ਰਹੇ ਨੇਗੇ। ਲਿੰਕ ਸੜਕਾਂ ਤੇ ਰਾਸ਼ਨ ਹੈ ਜਿਹੜਾ ਉਹ ਜ਼ਰੂਰ ਪਹੁੰਚਾਇਓ, ਪਤਾ ਕਰ ਲਿਓ ਕਿ ਕਿੱਥੇ ਕਿਹੜੇ ਰਾਸ਼ਨ ਦੀ ਜਿਹੜੀ ਲੋੜ ਹੈ। ਕਹਿਣ ਤੋਂ ਭਾਵ ਮੇਨ ਰੋਡ ਤੇ ਰਾਸ਼ਨ ਜਿਹੜਾ ਹਰ ਕੋਈ ਪਹੁੰਚਾ ਰਿਹਾ ਹੈ, ਪਰ ਜਿਹੜੀਆਂ ਵੱਡੇ ਰੋਡਾਂ ਤੋਂ, ਵੱਡੀਆਂ ਸੜਕਾਂ ਤੋਂ ਲਿੰਕ ਸੜਕਾਂ ਨੇ ਜਿਹੜੀਆਂ ਪਿੰਡਾਂ 'ਚ ਜਾਂਦੀਆਂ ਨੇ, ਉੱਥੇ ਤੱਕ ਰਾਸ਼ਨ ਹੈ ਜਿਹੜਾ ਉਹ ਨਹੀਂ ਪਹੁੰਚਦਾ। ਇਸ ਕਰਕੇ ਉਹਨਾਂ ਲੋਕਾਂ ਕੋਲੇ ਰਾਸ਼ਨ ਦੀ ਜਿਹੜੀ ਉਹ ਥੁੜ ਹੈ। ਇਸ ਕਰਕੇ ਉਹ ਲਿੰਕ ਸੜਕਾਂ ਵਾਲੇ ਭਰਾਵਾਂ ਦੇ ਕੋਲੇ ਵੀ ਜਿਹੜਾ ਰਾਸ਼ਨ ਹੈ ਉਹ ਪਹੁੰਚਾਇਆ ਜਾਵੇ। ਫੋਨ ਕਰਕੇ ਆਓ, ਕੋਈ ਰਿਸ਼ਤੇਦਾਰ ਹੈ, ਕੋਈ ਦੋਸਤ ਹੈ, ਉਹ ਤੋਂ ਪੁੱਛ ਲਿਓ, ਉਹਨਾਂ ਨੂੰ ਸਭ ਕੁਝ ਪਤਾ ਹੈ ਵੀ ਕਿੱਥੇ ਕਿਹੜੇ ਪਾਸੇ ਰਾਸ਼ਨ ਹੈ ਜਿਹੜਾ ਚਾਹੀਦਾ ਹੈ। ਬਾਕੀ ਇਹ ਚਤਰ ਲੋਕਾਂ ਤੋਂ ਬਚੋ ਜੋ ਰਾਸ਼ਨ ਹੈ ਜਿਹੜਾ ਉਹ ਇਕੱਠਾ ਕਰ ਰਹੇ ਹੈ। ਕਿਸੇ ਤੇ ਐਵੇਂ ਭਰੋਸਾ ਕਰਕੇ ਸਾਰਾ ਸਮਾਨ, ਸਾਰਾ ਜਿਹੜਾ ਰਾਸ਼ਨ ਹੈ ਉਹਨਾਂ ਨੂੰ ਨਾ ਦਿਓ, ਬਾਅਦ ਦੇ ਵਿੱਚ ਉਹ ਜਿਹੜਾ ਉਹ ਵੇਚਣ ਲੱਗ ਗਏ।